The Daily India News. The Daily India News.
ਮਾਣਯੋਗ ਕੁਲਦੀਪ ਸਿੰਘ ਧਾਲੀਵਾਲ ਨੀਂਹ ਪੱਥਰ ਰੱਖਦੇ ਹੋਏ ਤਲਵੰਡੀ ਨਾਹਰ ਦੀ ਫਤਿਹਗੜ੍ਹ ਚੂੜੀਆਂ ਨਾਲ ਜਿਹੜੀ ਕਲੋਨੀ ਪੈਂਦੀ ਆ, ਨਾਲ ਸਾਡੇ ਪਤਵੰਤੇ ਸੱਜਣ, ਪੰਚਾਇਤ ਦੇ ਮੈਂਬਰ, ਮਾਣਯੋਗ ਬੀਡੀਪੀਓ ਸਾਹਿਬ ਔਰ ਸਰਪੰਚ ਤੇ ਪੰਚਾਇਤ। ਅੱਜ ਇਹ ਨੀਂਹ ਪੱਥਰ ਰੱਖਿਆ ਗਿਆ, ਹੁਣੇ ਤੁਸੀਂ ਗਾਈਡਲਾਈਨ ਵੀ ਦਿੱਤੀਆਂ, ਕੀ ਕਹੋਗੇ?
ਨਹੀਂ, ਅੱਜ ਅਸੀਂ ਪਹਿਲਾਂ ਪਿੰਡ ਕੋਟਲੀ ਸੱਕਿਆਂ ਵਾਲੀ ਆ ਉੱਥੇ ਵੀ ਸੀਵਰੇਜ ਦਾ ਜਿਹੜਾ ਅਸੀਂ ਕੰਮ ਕੀਤਾ 7 ਲੱਖ ਰੁਪਏ ਦਾ, ਉਦੋਂ ਵੀ ਉਹਦਾ ਵੀ ਕਰਕੇ ਆਏ ਉਦਘਾਟਨ।
ਜੀ,
ਫਿਰ ਪਿੰਡ ਇਹਨਾਂ ਦੇ ਤਲਵੰਡੀ ਨਾਹਰ, ਉੱਥੇ ਫਿਰਨੀ ਬਣਾ ਰਹੇ ਆ, ਉਹਦਾ ਵੀ ਨੀਂਹ ਪੱਥਰ ਰੱਖ ਕੇ ਆਏ ਹਾਂ। ਇਹਨਾਂ ਦੇ ਸਟੇਡੀਅਮ ਨੂੰ ਵੀ 10 ਲੱਖ ਰੁਪਈਆ ਜਿਹੜਾ ਗਰਾਊਂਡ ਆਪਾਂ ਅਨਾਉਂਸ ਕੀਤੀ ਹੈ ਔਰ 5 ਲੱਖ ਰੁਪਈਆ ਜਿਹੜਾ ਇਹਨਾਂ ਦੇ ਛੱਪੜ ਵਾਸਤੇ ਜਿਹੜਾ ਪਿੰਡ ਦੇ ਵਾਸਤੇ ਉਹ ਵੀ ਦਿੱਤਾ ਔਰ 20 ਲੱਖ ਰੁਪਈਆ ਮੈਂ ਦਿੱਤਾ ਜਿਹੜਾ ਇੱਥੇ ਇਸ ਕਲੋਨੀ ਦੇ ਵਿੱਚ ਅਸੀਂ ਸੀਵਰੇਜ ਦਾ ਕੰਮ ਜਿਹੜਾ ਉਹ ਕਰਨਾ। ਔਰ ਸੀਵਰੇਜ ਦੇ ਕੰਮ ਦੇ ਨਾਲ ਨਾਲ ਇੱਥੇ ਜਿਹੜੀਆਂ ਇਹ ਸੜਕਾਂ, ਜਿਹੜੀਆਂ ਗਲੀਆਂ ਜਿਹੜੀਆਂ ਇਹਦੀਆਂ ਜਿੰਨੀਆਂ ਬਣਦੀਆਂ, ਉਹ ਬੀਡੀਓ ਸਾਹਿਬ ਨੂੰ ਤੇ ਜੇਈ ਨੂੰ ਕਹਿਤਾ ਕਿ ਇਹਦਾ ਐਸਟੀਮੇਟ ਬਣਾਓ, ਕਿਉਂਕਿ 26 ਤਰੀਕ ਨੂੰ ਜਿਹੜਾ ਬਜਟ ਸਰਕਾਰ ਨੇ ਪੇਸ਼ ਕੀਤਾ ਸਰਦਾਰ ਪਾਲ ਸਿੰਘ ਚੀਮਾ ਜੀ ਨੇ, ਉਹਦੇ ਵਿੱਚ ਪੰਜਾਬ ਦੇ ਪੇਂਡੂ ਇਲਾਕਿਆਂ ਦਾ ਜਿਹੜਾ ਬੁਨਿਆਦੀ ਢਾਂਚਾ ਹੈ, ਜਿਹ 'ਚ ਗਲੀਆਂ, ਨਾਲੀਆਂ, ਫਿਰਨੀਆਂ, ਛੱਪੜ, ਸੀਵਰੇਜ, ਹਰ ਚੀਜ਼ ਜਿਹੜੀ ਆ ਉਹਨੂੰ ਕੰਪਲੀਟ ਕਰਾਂਗੇ।
ਜੀ,
ਸੋ ਇੱਥੇ ਵੀ ਕਿਉਂਕਿ ਇਹਨਾਂ ਦੀ ਬਹੁਤ ਪੁਰਾਣੀ ਮੰਗ ਹੈ ਇਹ ਮੈਂ ਜਦੋਂ ਇਲੈਕਸ਼ਨ 'ਚ ਆਇਆ ਸੀ ਉਦੋਂ ਵਿਚਾਰੇ ਮੈਨੂੰ ਕਹਿੰਦੇ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਤੂੰ ਘਬਰਾਓ ਨਾ, ਮੈਂ ਤੁਹਾਨੂੰ ਬਣਾ ਕੇ ਦਊਂਗਾ।
ਜੀ,
ਸੋ ਉਹ ਕੰਮ ਜਿਹੜਾ ਅਸੀਂ ਸ਼ੁਰੂ ਕਰਤਾ। ਅਸੀਂ ਐਸਟੀਮੇਟਡ ਅਗਲੇ ਦਿਨਾਂ ਦੇ ਵਿੱਚ ਤਲਵੰਡੀ ਨਾਹਰ ਪਿੰਡ ਦੇ ਵਿੱਚ ਤੇ ਕਲੋਨੀ ਦੇ ਉੱਤੇ ਟੋਟਲ 70 ਲੱਖ ਰੁਪਈਆ ਜਿਹੜਾ ਉਹ ਅਸੀਂ ਲਾਉਣਾ ਔਰ ਪਿੰਡ ਨੂੰ ਵਧੀਆ ਬਣਾਵਾਂਗੇ, ਪਿੰਡ ਦਾ ਸਟੇਡੀਅਮ ਚੰਗਾ ਬਣਾਵਾਂਗੇ, ਸੁੱਖ ਸਾਗਰ ਜਿਹੜੀ ਕਲੋਨੀ ਆ ਉਹ ਵਧੀਆ ਬਣਾਵਾਂਗੇ। ਮੇਰੇ ਨਾਲ ਬੀਡੀਓ ਸਾਹਿਬ, ਜੇਈ ਸਾਹਿਬ, ਸਰਪੰਚ ਸਾਹਿਬ, ਸਾਡੇ ਲਵ ਜੀ, ਸਾਰੇ ਪੰਚਾਇਤ ਸਾਰੀ ਨਾਲ ਹੈ। ਅਸੀਂ ਮਤਲਬ ਪੰਜਾਬ ਹੀ, ਸਾਰੇ ਪੰਜਾਬ 'ਚ ਹੀ ਕਰ ਰਹੇ, ਸਾਰੇ ਨਾਲੇ ਹਲਕੇ ਦੇ ਵਿੱਚ ਹੀ ਵਿਕਾਸ ਦਾ ਕੋਈ ਕੰਮ ਜਿਹੜਾ ਉਹ ਬਾਕੀ ਨਹੀਂ ਛੱਡ ਰਹੇ। ਇਹ ਪਿੰਡ ਨੂੰ ਵੀ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਉਹ ਕੰਮ ਜਿਹੜਾ ਆਪਾਂ ਨਿਪਟ ਲਾਂਗੇ।
ਤੇ ਸਰ, ਇਸੇ ਜਿਹੜਾ ਨਿੱਕਾ ਜਿਹਾ ਇੱਕ ਰੌਲਾ ਚੱਲ ਰਿਹਾ ਸੀਗਾ ਜੋ ਪੋਰਿਆਂ ਦਾ ਕਿ ਇੰਨੀ ਡੂੰਘਾਈ ਤੇ ਪਾਓ ਜਾਂ ਟੁੱਟ ਜਾਣਗੇ ਜਾਂ ਮਾੜੇ ਆ।
ਨਹੀਂ ਨਹੀਂ, ਉਹ 9 ਇੰਚੀ ਦੇ ਇਹਨਾਂ ਨੇ ਪਹਿਲਾਂ ਕਿਤੇ ਕਹਿਤਾ, 9 ਇੰਚੀ ਦਾ ਨਹੀਂ। ਮੈਂ ਤੇ ਕਿਹਾ ਪਿੰਡਾਂ ਦੇ ਵਿੱਚ ਬੀਡੀਓ ਸਾਹਿਬ ਨੂੰ ਹਦਾਇਤ ਕਰਤੀ ਆ ਵੀ ਕਿਸੇ ਵੀ ਪਿੰਡ ਦੇ ਵਿੱਚ 9 ਇੰਚੀ ਦਾ ਪੋਰਾ ਨਹੀਂ ਪਾਉਣਾ, ਘੱਟ ਤੋਂ ਘੱਟ 2 ਫੁੱਟ ਦਾ ਪੋਰਾ ਜਿਹੜਾ ਉਹ ਪਾਉਣਾ ਆਪਾਂ।
ਜੀ।
ਸਮਝਦੇ ਕਿ ਨਹੀਂ ਗੱਲ?
ਜੀ।
ਕਿਉਂਕਿ 9 ਇੰਚੀ ਦਾ ਪੋਰਾ ਜਿਹੜਾ ਆਪਣੇ ਲੋਕਾਂ ਨੂੰ ਆਦਤ ਆ, ਗੰਦ ਬੰਦ ਸੁੱਟ ਦਿੰਦੇ ਵਿੱਚ ਉਹ ਫਿਰ ਉਸੇ ਵੇਲੇ ਜਲਦੀ ਬੰਦ ਹੋ ਜਾਂਦਾ, ਫਿਰ ਲੋਕਾਂ ਨੂੰ ਬਹੁਤ ਪ੍ਰੋਬਲਮ ਹੁੰਦੀ।
ਜੀ, ਠੀਕ ਹੈ।
ਇਸ ਕਰਕੇ ਅਸੀਂ ਪੋਰੇ ਜਿਹੜੇ ਆ ਉਹ 2 ਫੁੱਟ ਦੇ ਪਾਵਾਂਗੇ, ਤੁਸੀਂ ਘਬਰਾਓ।
ਧੰਨਵਾਦ।
ਠੀਕ ਹੈ, ਹਾਂ।
ਸਾਡੇ ਪਿੰਡ ਦੇ ਪਤਵੰਤੇ ਸੱਜਣ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਔਰ ਮਾਣਯੋਗ ਬੀਡੀਪੀਓ ਸਾਹਿਬ ਔਰ ਨਾਲ ਸੈਕਟਰੀ ਸਾਹਿਬ, ਅੱਜ ਉਹ ਨੀਂਹ ਪੱਥਰ ਰੱਖਿਆ ਗਿਆ। ਆਪਾਂ ਮੈਡਮ ਨਾਲ ਗੱਲ ਕਰਾਂਗੇ ਥੋੜ੍ਹੀ ਜੀ। ਮੈਡਮ, ਹੁਣੇ ਧਾਰੀਵਾਲ ਸਾਹਿਬ ਨੇ ਨੀਂਹ ਪੱਥਰ ਰੱਖਿਆ, you are head of the chair, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵੱਲੋਂ ਅੱਜ ਸੁੱਖ ਸਾਗਰ ਕਲੋਨੀ ਵਿੱਚ ਸੀਵਰੇਜ ਦੇ ਕੰਮ ਸਟਾਰਟ ਕਰਨ ਦਾ ਉਦਘਾਟਨ ਕੀਤਾ ਗਿਆ। ਇਸ ਵਿੱਚ ਉਹਨਾਂ ਵੱਲੋਂ 20 ਲੱਖ ਰੁਪਇਆ ਦਿੱਤਾ ਤੇ ਬਾਕੀ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਾਕੀ ਦੀ ਪੰਚਾਇਤਾਂ ਵਿੱਚ ਕੰਮ ਕਰ ਰਹੇ ਹਾਂ। ਇਹ ਕੰਮ ਮਤਲਬ ਕਿ ਪਾਰਦਰਸ਼ਤਾ ਨਾਲ ਚੱਲਦਾ ਰਹੇਗਾ।
ਧੰਨਵਾਦ ਜੀ। ਆਪਾਂ ਗੱਲ ਕਰਾਂਗੇ ਸਾਡੇ ਪਤਵੰਤੇ ਸੱਜਣਾ ਦੇ ਨਾਲ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ, ਬਾਬਾ ਸਵੀਟਸ ਦੇ ਓਨਰ ਨਾਲ। ਬਾਬਾ ਜੀ, ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਮਿਨਿਸਟਰ ਸਾਹਿਬ ਆਏ ਸੀਗੇ, ਕੁਝ ਗ੍ਰਾਂਟਾਂ ਦਾ ਇਸ਼ੂ ਵੀ ਦੱਸ ਕੇ ਗਏ ਆ ਵੀ ਇੰਨੇ ਲਈ ਇੰਨੀ ਆ ਤੇ ਇਹਦੇ ਲਈ ਇੰਨੀ ਆ, ਕੀ ਕਹਿਣਾ ਚਾਹੋਗੇ?
ਅੱਜ ਬੜਾ ਵਧੀਆ ਤੇ ਬਹੁਤ ਵੱਡਾ ਦਿਨ ਖਾਸ ਕਰਕੇ ਪਿੰਡ ਤਲਵੰਡੀ ਨਾਹਰ ਵਾਸਤੇ ਆ ਔਰ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ, ਜਿਹੜੇ ਕਿ ਹੁਣੇ ਹੀ ਬਹੁਤ ਤਗੜੀ ਮੰਗ ਸੀ ਤੇ ਬੜੀ ਪੁਰਾਣੀ ਮੰਗ ਸੀ ਸੁੱਖ ਸਾਗਰ ਕਲੋਨੀ ਦੀ ਸੀਵਰੇਜ ਦੀ। ਤੇ ਉਹ ਮੰਗ ਨੂੰ ਉਹ ਜਿਹੜਾ ਪ੍ਰਫੁੱਲਤ ਕਰਕੇ ਗਏ ਨੇ। ਉਹਨਾਂ ਨੇ ਪਿੱਛੇ ਜੇ ਪੰਚਾਇਤ ਨੂੰ 20 ਲੱਖ ਰੁਪਏ ਦਾ ਚੈੱਕ ਦਿੱਤਾ ਸੀ। ਔਰ ਸਾਡੇ ਬੜੇ ਸਤਿਕਾਰਯੋਗ ਬੀਡੀਓ ਸਾਹਿਬ, ਬੀਡੀਪੀਓ ਸਾਹਿਬ ਵੀ ਖਲੋਤੇ ਨੇ। ਇਹਨਾਂ ਨੇ ਵੀ ਮੰਤਰੀ ਸਾਹਿਬ ਨੂੰ ਦੱਸਿਆ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕੰਮ ਹੋਣ ਵਾਲੇ ਨੇ, ਕਿਹੜੇ ਜ਼ਰੂਰੀ ਨੇ। ਤੇ ਉਹ ਮੰਤਰੀ ਸਾਹਿਬ ਨੇ ਵੀ ਉਸੇ ਵੇਲੇ ਹੀ ਸਾਰੇ ਜਿਹੜੇ ਉਹਨਾਂ ਹਾਂ ਕਰ ਦਿੱਤੇ ਨੇ ਕਿ ਤੁਸੀਂ ਤਗੜੇ ਹੋ ਕੇ ਤੇ ਵਧੀਆ ਕੰਮ ਕਰਾਓ। ਪਿੱਛੇ ਜੇ ਪੋਰੇ ਆ ਗਏ ਨੇ ਇੱਥੇ ਥੋੜੇ ਜਿਹੇ 9 ਇੰਚ ਦੇ, ਤੇ ਉਹ ਕਲੋਨੀ ਵਾਲੇ ਹੀ ਤੇ ਮੰਤਰੀ ਸਾਹਿਬ ਨੇ ਖੁਦ ਵਿਰੋਧ ਕੀਤਾ ਕਿ ਇਹਨਾਂ ਪੋਰਿਆਂ ਦੇ ਵਿੱਚ ਜਿਹੜਾ ਉਹ ਕਚਰਾ ਫਸ ਜਾਣ ਕਰਕੇ ਉਹ ਫਿਰ ਦੁਬਾਰਾ, ਕਿਉਂਕਿ ਇਹ ਜਿਹੜੇ ਕੰਮ ਨੇ ਸੀਵਰੇਜਾਂ ਦੇ, ਇਹ ਇੱਕ ਵਾਰ ਹੋ ਜਾਣ, ਪਤਾ ਨਹੀਂ ਕਿੰਨੇ ਕਿੰਨੇ ਸਾਲ ਬਾਅਦ ਚ ਕਰਾਉਣੇ ਬਹੁਤ ਔਖੇ ਹੁੰਦੇ ਨੇ।
ਜੀ ਜੀ ਬਿਲਕੁਲ।
ਸੋ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹ ਜਿਹੜੇ ਸੀਵਰੇਜ ਹੈ ਘੱਟ ਤੋਂ ਘੱਟ 2 ਫੁੱਟ ਦਾ ਪਏਗਾ। ਸੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸਤਿਕਾਰਯੋਗ ਬੀਡੀਓ ਸਾਹਿਬ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸੈਕਟਰੀ ਸਾਹਿਬ, ਜੇਈ ਸਾਹਿਬ ਸਾਰੇ ਇੱਥੇ ਖਲੋਤੇ ਨੇ ਤੇ ਮੰਤਰੀ ਸਾਹਿਬ ਦਾ ਖਾਸ ਕਰਕੇ ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਖੁੱਲੇ ਗੱਫੇ ਪਿੰਡ ਤਲਵੰਡੀ ਨਾਹਰ ਨੂੰ ਦੇ ਕੇ ਗਏ।
ਚਲੋ ਜੀ, ਖੁੱਲੇ ਗੱਫੇ ਦਿੱਤੇ ਆ ਤੇ ਹੁਣ ਕਿਤੇ ਲਾਓ ਵੀ, ਕਿਸੇ ਦੁਬਾਰਾ ਆਈਏ ਤੇ ਤੁਹਾਡੀ ਪ੍ਰਸ਼ੰਸਾ ਕਰੀਏ ਵਿੱਚ। ਤੇ ਸੰਧੂ ਸਾਹਿਬ, ਅਸੀਂ ਬੜੇ ਧੰਨਵਾਦੀ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿ ਅਸੀਂ ਤੁਹਾਡਾ ਕਿਵੇਂ ਧੰਨਵਾਦ ਕਰੀਏ। ਤੇ ਸੰਧੂ ਸਾਹਿਬ, ਜੋ ਵੀ ਆ ਤਲਵੰਡੀ ਨਾਹਰ ਜੋ ਫੁੱਟਬਾਲ ਦੀ ਨਰਸਰੀ 'ਚੋਂ ਜਾਣਿਆ ਜਾਂਦਾ ਸੀਗਾ, ਅੱਜ ਫਿਰ ਟੂਰਨਾਮੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ ਆਪਣੇ ਅਹਿਮ ਯੋਗਦਾਨ ਤੇ ਸਰ?
ਦੇਖੋ ਜੀ, ਪਿੰਡ ਤਲਵੰਡੀ ਨਾਹਰ ਜਿਹੜਾ ਵਾ, ਇਹ ਮੇਰੇ ਬੜੇ ਹੀ ਪਿਆਰੇ ਸ਼ਾਗਿਰਦਾਂ ਦਾ ਪਿੰਡ ਹੈ। ਸ਼ਾਗਿਰਦ ਮੈਂ ਇਸ ਕਰਕੇ ਕਿਹਾ ਕਿ ਇਸ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ, ਉਹਨਾਂ ਨੂੰ ਮੈਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਾਉਣ ਵਿੱਚ ਜੋ ਮੇਰਾ ਬਣਦਾ ਯੋਗਦਾਨ ਸੀ ਮੈਂ ਪਾਇਆ ਤੇ ਅਗਾਂਹ ਵੀ ਮੈਂ ਪਾਉਂਦਾ ਰਹਾਂਗਾ। ਪਿੰਡ ਦੀ ਬਾਬਾ ਫਰੀਦ ਸਪੋਰਟਸ ਕਲੱਬ ਦੇ ਵੱਲੋਂ ਮੈਨੂੰ ਵਿਸ਼ੇਸ਼ ਸੱਦਾ ਦਿੱਤਾ ਗਿਆ ਸੀਗਾ ਕਿ ਤੁਸੀਂ ਆਓ ਤੇ ਆਣ ਕੇ ਜਿੱਥੇ ਸਾਡੇ ਇਸ ਟੂਰਨਾਮੈਂਟ ਦਾ ਹਿੱਸਾ ਬਣੋ ਔਰ ਉੱਥੇ ਆਪਣੇ ਚੰਦ ਲਫ਼ਜ਼ਾਂ ਦੇ ਨਾਲ ਇਹ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਬਣਦਾ ਸੁਨੇਹਾ ਵੀ ਦੇ ਕੇ ਜਾਓ। ਮੈਂ ਉਹ ਸੁਨੇਹਾ ਦੇ ਕੇ ਉਹਨਾਂ ਬੱਚਿਆਂ ਨੂੰ ਚੱਲਿਆ ਵਾਂ। ਮੈਂ ਪ੍ਰਬੰਧਕ ਨਾਲ ਪ੍ਰੋਮਿਸ ਕੀਤਾ ਹੈ ਕਿ ਮੈਂ ਹਰ ਸਾਲ ਇਸ ਟੂਰਨਾਮੈਂਟ ਦੇ ਵਿੱਚ ਆਉਂਦਾ ਜਾਂਦਾ ਰਵਾਂਗਾ, ਆਏ ਬਗਾਏ ਵੀ ਮੈਂ ਆਉਂਦਾ ਜਾਂਦਾ ਰਵਾਂਗਾ। ਪਿੰਡ ਦੇ ਜਿਹੜੇ ਮੈਂ ਬੱਚਿਆਂ ਦੀ ਬਾਂਹ ਫੜ ਸਕਦਾ ਵਾਂ, ਮੈਂ ਫੜਾਂਗਾ। ਉਹਨਾਂ ਨੂੰ ਅੱਗੇ ਵਧਣ ਵਾਸਤੇ ਜਿੱਥੋਂ ਕਿਤੇ ਵੀ ਮੈਨੂੰ ਜਾਣਾ ਪਿਆ, ਕਹਿਣਾ ਪਿਆ, ਮੰਗਣਾ ਪਿਆ, ਉਹ ਮੈਂ ਮੰਗ ਕੇ ਉਹਨਾਂ ਬੱਚਿਆਂ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਇਸ ਪਿੰਡ ਨਾਲ ਕੀਤਾ ਵਾਅਦਾ ਵਾ, ਉਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਪ੍ਰਬੰਧਕਾਂ ਵੱਲੋਂ ਮੈਨੂੰ ਮਾਣ ਸਨਮਾਨ ਦਿੱਤਾ ਗਿਆ ਹੈ। ਮੈਂ ਬਹੁਤ ਧੰਨਵਾਦੀ ਹਾਂ ਬਾਬਾ ਫਰੀਦ ਸਪੋਰਟਸ ਕਲੱਬ ਦੇ ਸਮੁੱਚੇ ਅਹੁਦੇਦਾਰਾਂ ਤੇ ਮੈਂਬਰਾਂ ਦਾ ਅਤੇ ਇਸ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ ਹੈ, ਤੇ ਨਾਲ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦਾ, ਉਹ ਵੀ ਬਹੁਤ ਵੱਡਾ ਆਰਥਿਕ ਹੁਲਾਰਾ ਇਸ ਟੂਰਨਾਮੈਂਟ ਨੂੰ ਦੇ ਕੇ ਗਏ ਨੇ। ਧੰਨਵਾਦ ਜੀ ਆਇਆਂ।
ਧੰਨਵਾਦ ਜੀ, ਬਹੁਤ ਧੰਨਵਾਦ ਜੀ। ਆਪਾਂ ਗੱਲ ਕਰਾਂਗੇ ਜੀ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਹੋਰ ਆਗੂ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਬਹੁਤ ਵਧੀਆ ਦਿਨ ਹੈ। ਮੈਂ ਲਖਵਿੰਦਰ ਸਿੰਘ ਕਾਲੂ, ਆਮ ਆਦਮੀ ਪਾਰਟੀ ਕਿਸਾਨ ਵਿੰਗ ਪੰਜਾਬ, ਕਿਉਂਕਿ ਕਾਫੀ ਟਾਈਮ ਤੋਂ 17 ਤੋਂ ਪਹਿਲਾਂ ਦੇ ਪਾਰਟੀ ਨਾਲ ਤੁਰੇ ਹਾਂ। ਇਹਦੇ ਵਿੱਚ ਮੇਰੇ ਸੱਜਣ ਨੇ ਨਾ ਲਾਲ ਪਾਇਆ ਸੀ ਨਾ, ਇੱਥੋਂ ਬਾਅਦ ਜਾਂਦੇ ਰਹੇ ਆ ਵੀ ਸੀਵਰੇਜ ਦੀ ਬੜੀ ਪ੍ਰੋਬਲਮ ਆ ਸਾਰੇ ਮੇਰੇ ਸੱਜਣ, ਇਸ ਤਰ੍ਹਾਂ ਬਾਬਾ ਜੀ ਆ, ਲਵਪ੍ਰੀਤ ਸਰਪੰਚ ਆ, ਹੋਰ ਆ ਮੇਰੇ ਸਾਬੀ ਵੀ ਆ, ਤੇ ਉਹਨੇ ਸਾਡੀ ਮੰਗਾਂ ਨੂੰ ਸੁਣ ਕੇ ਉਹਨਾਂ ਨੇ ਘੱਟੋ ਘੱਟ ਜਿਹੜਾ 2 ਫੁੱਟ ਦਾ ਪੂਰੇ ਪਾਉਣ ਦੀ ਜਿਹੜੀ ਹੈ ਨਾ, ਉਹਦੇ ਅੱਜ ਨੀਂਹ ਪੱਥਰ ਰੱਖ ਗਏ, ਤੇ ਉਹਨਾਂ ਦਾ ਧੰਨਵਾਦ ਕਰਦਾ।
ਜੀ। ਧੰਨਵਾਦ।
The Daily India News.